ਦੋਸਤੋ, ਸਵੇਰੇ ਦੇ 11 ਵਜੇ ਸਨ। ਇੱਕ ਬਜ਼ੁਰਗ ਵਿਅਕਤੀ ਸਧਾਰਨ ਕੱਪੜਿਆਂ ਵਿੱਚ, ਹੱਥ ਵਿੱਚ ਇੱਕ ਪੁਰਾਣਾ ਲਿਫ਼ਾਫ਼ਾ ਲਏ ਇੱਕ ਵੱਡੇ ਬੈਂਕ ਵਿੱਚ ਦਾਖ਼ਲ ਹੁੰਦਾ ਹੈ। ਜਿਵੇਂ ਹੀ ਉਹ ਬੈਂਕ ਵਿੱਚ ਕਦਮ ਰੱਖਦਾ ਹੈ, ਹਰ ਕੋਈ ਉਸ ਵੱਲ ਘੂਰਨ ਲੱਗਦਾ ਹੈ। ਬੈਂਕ ਵਿੱਚ ਅਮੀਰ ਲੋਕ, ਸੂਟ-ਬੂਟ ਪਹਿਨੇ ਗਾਹਕ ਅਤੇ ਉੱਚੇ ਅਹੁਦਿਆਂ 'ਤੇ ਬੈਠੇ ਕਰਮਚਾਰੀ ਮੌਜੂਦ ਸਨ ਅਤੇ ਇਹ ਬਜ਼ੁਰਗ ਵਿਅਕਤੀ ਉੱਥੇ ਸਭ ਤੋਂ ਵੱਖਰਾ ਦਿਸ ਰਿਹਾ ਸੀ। ਲੋਕ ਹੌਲੀ-ਹੌਲੀ ਗੱਲਾਂ ਕਰਨ ਲੱਗੇ, "ਇਹ ਭਿਖਾਰੀ ਇੱਥੇ ਕੀ ਕਰ ਰਿਹਾ ਹੈ? ਇਸ ਬੈਂਕ ਵਿੱਚ ਇਸਦਾ ਅਕਾਊਂਟ ਕਿਵੇਂ ਹੋ ਸਕਦਾ ਹੈ?" ਪਰ ਉਸ ਬਜ਼ੁਰਗ ਵਿਅਕਤੀ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ ਅਤੇ ਹੌਲੀ-ਹੌਲੀ ਕਾਊਂਟਰ ਵੱਲ ਵਧ ਗਿਆ। ਉਸਦਾ ਨਾਮ ਰਘੁਨਾਥ ਪ੍ਰਸਾਦ ਸੀ। ਉਸਦੀ ਚਾਲ ਧੀਮੀ ਸੀ, ਪਰ ਇਰਾਦੇ ਮਜ਼ਬੂਤ ਸਨ। ਉਹ ਬੈਂਕ ਦੇ ਕਸਟਮਰ ਸਰਵਿਸ ਕਾਊਂਟਰ 'ਤੇ ਪਹੁੰਚੇ, ਜਿੱਥੇ ਇੱਕ ਮਹਿਲਾ ਕਰਮਚਾਰੀ ਬੈਠੀ ਸੀ, ਨੇਹਾ। ਪਰ ਜਿਵੇਂ ਹੀ ਉਹਨਾਂ ਨੇ ਆਪਣੀ ਸਮੱਸਿਆ ਦੱਸਣੀ ਚਾਹੀ, ਤਾਂ ਬੈਂਕ ਦੇ ਲੋਕ ਉਹਨਾਂ ਦੇ ਕੱਪੜਿਆਂ ਨੂੰ ਦੇਖ ਕੇ ਉਹਨਾਂ ਨੂੰ ਜੱਜ ਕਰਨ ਲੱਗੇ। ਕੀ ਇਸ ਬਜ਼ੁਰਗ ਵਿਅਕਤੀ ਕੋਲ ਕੁਝ ਅਜਿਹਾ ਸੀ ਜੋ ਸਭ ਨੂੰ ਹੈਰਾਨ ਕਰ ਸਕਦਾ ਸੀ? ਕੀ ਇਹ ਸੱਚਮੁੱਚ ਕੋਈ ਸਧਾਰਨ ਆਦਮੀ ਸੀ ਜਾਂ ਇਸਦੇ ਪਿੱਛੇ ਕੋਈ ਲੁਕੀ ਹੋਈ ਸੱਚਾਈ ਸੀ? ਪੂਰੀ ਕਹਾਣੀ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ। ਰਘੁਨਾਥ ਪ੍ਰਸਾਦ ਸ਼ਾਂਤ ਸੁਭਾਅ ਨਾਲ ਬੋਲੇ, "ਬੇਟੀ, ਮੇਰੇ ਅਕਾਊਂਟ ਵਿੱਚ ਕੁਝ ਸਮੱਸਿਆ ਆ ਰਹੀ ਹੈ। ਕਿਰਪਾ ਕਰਕੇ ਇਸ ਨੂੰ ਦੇਖ ਲਿਓ।" ਨੇਹਾ ਬਜ਼ੁਰਗ ਵਿਅਕਤੀ ਦੇ ਪਹਿਰਾਵੇ ਨੂੰ ਦੇਖ ਕੇ ਘਬਰਾ ਜਾਂਦੀ ਹੈ ਅਤੇ ਕਹਿੰਦੀ ਹੈ, "ਬਾਬਾ, ਮੈਨੂੰ ਨਹੀਂ ਲੱਗਦਾ ਕਿ ਤੁਹਾਡਾ ਅਕਾਊਂਟ ਇਸ ਬੈਂਕ ਵਿੱਚ ਹੋਵੇਗਾ।" ਰਘੁਨਾਥ ਪ੍ਰਸਾਦ ਮੁਸਕਰਾ ਕੇ ਜਵਾਬ ਦਿੰਦੇ ਹਨ, "ਬੇਟੀ, ਇੱਕ ਵਾਰ ਦੇਖ ਤਾਂ ਲਿਓ, ਸ਼ਾਇਦ ਹੋ ਸਕਦਾ ਹੈ।" ਨੇਹਾ ਅਜੀਬ ਜਿਹੇ ਢੰਗ ਨਾਲ ਉਸਦਾ ਲਿਫ਼ਾਫ਼ਾ ਲੈਂਦੀ ਹੈ ਤੇ ਕਹਿੰਦੀ ਹੈ, "ਠੀਕ ਹੈ ਬਾਬਾ, ਪਰ ਇਸ ਵਿੱਚ ਸਮਾਂ ਲੱਗੇਗਾ, ਤੁਹਾਨੂੰ ਇੰਤਜ਼ਾਰ ਕਰਨਾ ਹੋਵੇਗਾ।" ਬੈਂਕ ਵਿੱਚ ਬੈਠੇ ਗਾਹਕ ਅਤੇ ਸਟਾਫ਼ ਉਹਨਾਂ ਬਾਰੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ, "ਲੱਗਦਾ ਹੈ ਕੋਈ ਭਿਖਾਰੀ ਬੈਂਕ ਵਿੱਚ ਆ ਗਿਆ ਹੈ। ਇੰਨਾ ਵੱਡਾ ਬੈਂਕ, ਇਸ ਵਿੱਚ ਇਸਦਾ ਖਾਤਾ ਕਿਵੇਂ ਹੋ ਸਕਦਾ ਹੈ?" ਰਘੁਨਾਥ ਪ੍ਰਸਾਦ ਸਭ ਕੁਝ ਸੁਣ ਰਹੇ ਸਨ, ਪਰ ਉਹਨਾਂ ਨੇ ਚੁੱਪ ਰਹਿਣਾ ਬਿਹਤਰ ਸਮਝਿਆ। ਬੈਂਕ ਵਿੱਚ ਰੋਹਨ ਨਾਮ ਦਾ ਇੱਕ ਜੂਨੀਅਰ ਕਰਮਚਾਰੀ ਸੀ, ਜੋ ਛੋਟੇ-ਮੋਟੇ ਕੰਮ ਸੰਭਾਲਦਾ ਸੀ। ਜਦੋਂ ਉਹ ਬੈਂਕ ਵਿੱਚ ਆਇਆ ਤਾਂ ਉਸਨੇ ਦੇਖਿਆ ਕਿ ਸਭ ਲੋਕ ਉਸ ਬਜ਼ੁਰਗ ਵਿਅਕਤੀ ਦਾ ਮਜ਼ਾਕ ਉਡਾ ਰਹੇ ਹਨ। ਉਸ ਨੂੰ ਇਹ ਦੇਖ ਕੇ ਬਹੁਤ ਦੁੱਖ ਹੋਇਆ। ਉਹ ਬਜ਼ੁਰਗ ਵਿਅਕਤੀ ਕੋਲ ਗਿਆ ਤੇ ਆਦਰ-ਪੂਰਵਕ ਪੁੱਛਿਆ, "ਬਾਬਾ, ਤੁਹਾਨੂੰ ਕੀ ਕੰਮ ਹੈ?" ਰਘੁਨਾਥ ਪ੍ਰਸਾਦ ਬੋਲੇ, "ਬੇਟਾ, ਮੈਨੂੰ ਬੈਂਕ ਮੈਨੇਜਰ ਨੂੰ ਮਿਲਣਾ ਹੈ, ਕੁਝ ਜ਼ਰੂਰੀ ਗੱਲ ਕਰਨੀ ਹੈ।" ਰੋਹਨ ਤੁਰੰਤ ਬੈਂਕ ਮੈਨੇਜਰ ਅਮਿਤ ਵਰਮਾ ਦੇ ਕੈਬਿਨ ਵਿੱਚ ਗਿਆ ਅਤੇ ਕਿਹਾ, "ਸਰ, ਇੱਕ ਬਜ਼ੁਰਗ ਵਿਅਕਤੀ ਤੁਹਾਨੂੰ ਮਿਲਣਾ ਚਾਹੁੰਦੇ ਹਨ।" ਮੈਨੇਜਰ ਬਿਨਾਂ ਉਹਨਾਂ ਦੀ ਗੱਲ ਸੁਣੇ ਚਿੜ ਕੇ ਜਵਾਬ ਦਿੰਦਾ ਹੈ, "ਅਜਿਹੇ ਲੋਕਾਂ ਲਈ ਮੇਰੇ ਕੋਲ ਸਮਾਂ ਨਹੀਂ ਹੈ, ਬਿਠਾ ਦਿਓ, ਥੋੜ੍ਹੀ ਦੇਰ ਬਾਅਦ ਖੁਦ ਹੀ ਚਲੇ ਜਾਣਗੇ।" ਰੋਹਨ ਨੂੰ ਇਹ ਸੁਣ ਕੇ ਬਹੁਤ ਬੁਰਾ ਲੱਗਦਾ ਹੈ, ਪਰ ਉਹ ਕੁਝ ਨਹੀਂ ਕਹਿੰਦਾ। ਰਘੁਨਾਥ ਪ੍ਰਸਾਦ ਇੱਕ ਘੰਟੇ ਤੱਕ ਵੇਟਿੰਗ ਏਰੀਆ ਵਿੱਚ ਬੈਠੇ ਰਹਿੰਦੇ ਹਨ। ਹੁਣ ਉਹਨਾਂ ਦਾ ਸਬਰ ਜਵਾਬ ਦੇਣ ਲੱਗਾ ਸੀ। ਉਹ ਉੱਠਦੇ ਹਨ ਤੇ ਮੈਨੇਜਰ ਦੇ ਕੈਬਿਨ ਵੱਲ ਵਧਦੇ ਹਨ। ਮੈਨੇਜਰ ਉਹਨਾਂ ਨੂੰ ਦਰਵਾਜ਼ੇ 'ਤੇ ਹੀ ਰੋਕਦਾ ਹੈ ਤੇ ਅਸੱਭਿਅਕ ਲਹਿਜੇ ਵਿੱਚ ਪੁੱਛਦਾ ਹੈ, "ਹਾਂ ਬਾਬਾ, ਦੱਸੋ ਕੀ ਕੰਮ ਹੈ?" ਰਘੁਨਾਥ ਪ੍ਰਸਾਦ ਸ਼ਾਂਤ ਲਹਿਜੇ ਵਿੱਚ ਕਹਿੰਦੇ ਹਨ, "ਬੇਟਾ, ਮੇਰੇ ਅਕਾਊਂਟ ਵਿੱਚ ਕੁਝ ਸਮੱਸਿਆ ਆ ਰਹੀ ਹੈ, ਕੀ ਤੁਸੀਂ ਇਸ ਨੂੰ ਦੇਖ ਸਕਦੇ ਹੋ?" ਮੈਨੇਜਰ ਬਿਨਾਂ ਚੈੱਕ ਕੀਤੇ ਹੀ ਜਵਾਬ ਦਿੰਦਾ ਹੈ, "ਬਾਬਾ, ਜਿਨ੍ਹਾਂ ਦੇ ਅਕਾਊਂਟ ਵਿੱਚ ਪੈਸੇ ਨਹੀਂ ਹੁੰਦੇ, ਉਹਨਾਂ ਨਾਲ ਅਜਿਹਾ ਹੀ ਹੁੰਦਾ ਹੈ। ਤੁਸੀਂ ਵੀ ਪੈਸੇ ਨਹੀਂ ਜਮ੍ਹਾਂ ਕੀਤੇ ਹੋਣਗੇ, ਇਸ ਲਈ ਤੁਹਾਡਾ ਅਕਾਊਂਟ ਬੰਦ ਹੋ ਗਿਆ ਹੈ।" ਪਰ ਰਘੁਨਾਥ ਪ੍ਰਸਾਦ ਇੱਕ ਵਾਰ ਫਿਰ ਵਿਨਮਰਤਾ ਨਾਲ ਕਹਿੰਦੇ ਹਨ, "ਬੇਟਾ, ਇੱਕ ਵਾਰ ਚੈੱਕ ਤਾਂ ਕਰ ਲਿਓ।" ਮੈਨੇਜਰ ਹੱਸਦੇ ਹੋਏ ਕਹਿੰਦਾ ਹੈ, "ਮੈਂ ਲੋਕਾਂ ਦੇ ਚਿਹਰੇ ਦੇਖ ਕੇ ਦੱਸ ਸਕਦਾ ਹਾਂ ਕਿ ਕਿਸ ਦੇ ਅਕਾਊਂਟ ਵਿੱਚ ਕਿੰਨੇ ਪੈਸੇ ਹੋਣਗੇ।" ਤੇ ਫਿਰ ਗੁੱਸੇ ਵਿੱਚ ਕਹਿੰਦਾ ਹੈ ਕਿ ਉਹ ਬੈਂਕ ਛੱਡ ਕੇ ਚਲੇ ਜਾਣ। ਰਘੁਨਾਥ ਪ੍ਰਸਾਦ ਆਪਣਾ ਲਿਫਾਫਾ ਟੇਬਲ 'ਤੇ ਰੱਖ ਕੇ ਕਹਿੰਦੇ ਹਨ, "ਠੀਕ ਹੈ ਬੇਟਾ, ਪਰ ਇਸ ਨੂੰ ਇੱਕ ਵਾਰ ਜ਼ਰੂਰ ਦੇਖ ਲੈਣਾ।" ਇਸ ਤੋਂ ਬਾਅਦ ਉਹ ਬੈਂਕ ਤੋਂ ਚਲੇ ਜਾਂਦੇ ਹਨ। ਪਰ ਰੋਹਨ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਉਹ ਲਿਫਾਫੇ ਨੂੰ ਚੁੱਕ ਕੇ ਬੈਂਕ ਦੇ ਕੰਪਿਊਟਰ ਵਿੱਚ ਰਘੁਨਾਥ ਪ੍ਰਸਾਦ ਦਾ ਅਕਾਊਂਟ ਚੈੱਕ ਕਰਦਾ ਹੈ ਅਤੇ ਉਸਨੇ ਜੋ ਦੇਖਿਆ, ਉਸ ਨੂੰ ਦੇਖ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਰਘੁਨਾਥ ਪ੍ਰਸਾਦ ਇਸ ਬੈਂਕ ਦੇ ਸਭ ਤੋਂ ਵੱਡੇ ਸ਼ੇਅਰ ਹੋਲਡਰ ਸਨ। 70% ਬੈਂਕ ਦੇ ਸ਼ੇਅਰ ਉਹਨਾਂ ਦੇ ਨਾਮ 'ਤੇ ਸਨ, ਮਤਲਬ ਬੈਂਕ ਦੇ ਅਸਲੀ ਮਾਲਕ ਉਹੀ ਸਨ। ਰੋਹਨ ਭੱਜਦਾ ਹੋਇਆ ਬੈਂਕ ਮੈਨੇਜਰ ਕੋਲ ਗਿਆ ਅਤੇ ਰਿਪੋਰਟ ਉਸਦੀ ਟੇਬਲ 'ਤੇ ਰੱਖ ਦਿੱਤੀ, ਪਰ ਮੈਨੇਜਰ ਨੇ ਉਸ ਨੂੰ ਵੇਖਣ ਤੋਂ ਮਨ੍ਹਾ ਕਰ ਦਿੱਤਾ। ਦੂਸਰੇ ਦਿਨ ਰਘੁਨਾਥ ਪ੍ਰਸਾਦ ਫਿਰ ਤੋਂ ਬੈਂਕ ਆਏ, ਪਰ ਇਸ ਵਾਰ ਉਹਨਾਂ ਦੇ ਨਾਲ ਇੱਕ ਸੂਟ-ਬੂਟ ਪਹਿਨਿਆ ਵਿਅਕਤੀ ਵੀ ਸੀ, ਜਿਸ ਦੇ ਹੱਥ ਵਿੱਚ ਇੱਕ ਫਾਈਲ ਸੀ। ਜਿਵੇਂ ਹੀ ਉਹ ਬੈਂਕ ਵਿੱਚ ਦਾਖਲ ਹੋਏ, ਸਾਰੇ ਕਰਮਚਾਰੀਆਂ ਅਤੇ ਗਾਹਕਾਂ ਦੀਆਂ ਨਜ਼ਰਾਂ ਉਹਨਾਂ 'ਤੇ ਟਿਕ ਗਈਆਂ। ਬੈਂਕ ਮੈਨੇਜਰ ਥੋੜ੍ਹਾ ਘਬਰਾਇਆ, ਪਰ ਫਿਰ ਵੀ ਉਸਨੇ ਸੋਚਿਆ ਕਿ ਇਹ ਕੀ ਕਰ ਸਕਦੇ ਹਨ। ਉਦੋਂ ਹੀ ਰਘੁਨਾਥ ਪ੍ਰਸਾਦ ਨੇ ਆਪਣੀ ਅਸਲੀ ਪਛਾਣ ਉਜਾਗਰ ਕੀਤੀ ਤੇ ਕਿਹਾ, "ਮੈਂ ਇਸ ਬੈਂਕ ਦਾ 70% ਸ਼ੇਅਰ ਹੋਲਡਰ ਹਾਂ, ਇਸ ਦਾ ਅਸਲੀ ਮਾਲਕ ਹਾਂ ਤੇ ਤੁਹਾਨੂੰ ਮੈਨੇਜਰ ਦੇ ਅਹੁਦੇ ਤੋਂ ਹਟਾਇਆ ਜਾ ਰਿਹਾ ਹੈ। ਤੁਹਾਡੀ ਜਗ੍ਹਾ ਰੋਹਨ ਨੂੰ ਨਵਾਂ ਬੈਂਕ ਮੈਨੇਜਰ ਬਣਾਇਆ ਜਾ ਰਿਹਾ ਹੈ।" ਮੈਨੇਜਰ ਬੁਖਲਾ ਗਿਆ ਅਤੇ ਗਿੜਗਿੜਾਉਣ ਲੱਗਾ, "ਮੈਨੂੰ ਮਾਫ਼ ਕਰ ਦਿਓ ਸਰ।" ਪਰ ਰਘੁਨਾਥ ਪ੍ਰਸਾਦ ਸ਼ਾਂਤ ਲਹਿਜੇ ਵਿੱਚ ਬੋਲੇ, "ਮਾਫ਼ੀ ਉਹਨਾਂ ਲੋਕਾਂ ਨੂੰ ਦਿੱਤੀ ਜਾਂਦੀ ਹੈ ਜੋ ਆਪਣੀ ਗਲਤੀ ਸੁਧਾਰਨ ਲਈ ਤਿਆਰ ਹੋਣ।" ਬੈਂਕ ਦੇ ਸਾਰੇ ਲੋਕ ਹੈਰਾਨ ਰਹਿ ਗਏ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇੱਕ ਬਹੁਤ ਵੱਡੀ ਸਿੱਖ ਮਿਲਦੀ ਹੈ। ਇਨਸਾਨ ਨੂੰ ਉਸਦੇ ਕੱਪੜਿਆਂ ਤੋਂ ਨਹੀਂ, ਉਸਦੀ ਕਾਬਲੀਅਤ ਤੋਂ ਪਰਖੋ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਇਸ ਕਹਾਣੀ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।